ਬਿੜੀ ਸਟ੍ਰਾਈਕ ਚੱਲਦੀ ਸੀ ਆਪੀਡੀ ਹਾਫ ਡੇ ਉਹ 8 ਤੋਂ ਲੈ ਕੇ 2 ਵਜੇ ਤੱਕ ਖੁੱਲ੍ਹਦੇ ਦੀ ਕਿਸੇ ਗਈ ਹੈ हड़ताल कॉन्टिन्ते हुए अज मारा सितंबर दो हजार चौ चौबी तो जीडी स्ट्राइक साइड चल रही थी ओ पी डी हाफ डे अठ तो लैके दो बजे तक फुल की गई है ए तो बारे जिक्र योग असना चाहते हाँ कल कैबिनेट सब कमेटी एसोसीएशन मीटिंग हुई है ਜਿਦੇ ਵਿੱਚ ਮੰਤਰੀ ਚਾਰ ਮੰਤਰੀ ਸਾਹਿਬਾਨ ਹਾਜ਼ਰ ਸਨ ਉਹਨਾਂ ਨੇ ਮੁੱਖ ਮੰਤਰਾ ਸਾਡੀਆਂ ਨੂੰ ਮੰਨਿਆ ਹੈ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਸਹੀ ਹਨ ਤੇ ਉਹਨਾਂ ਨੇ ਇਸ ਮੀਟਿੰਗ ਤੋਂ ਬਾਅਦ ਸਾਨੂੰ ਇੱਕ ਲੈਟਰ ਜਾਰੀ ਕੀਤਾ ਹੈ ਜਿਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਲਈ ਪੂਰਤੀ ਲਈ ਏਸੀਪੀ ਦੀ ਮੰਗਾਂ ਲਈ ਸਿਕਿਉਰਿਟੀ ਲਈ ਉਹਨਾਂ ਨੇ 3 ਮਹੀਨੇ ਲਈ ਦੱਸਿਆ ਸਾਡੀ ਐਸੋਸੀਏਸ਼ਨ ਵੱਲੋਂ ਇਹ ਮੰਗ ਹੈ ਕਿ ਜਦੋਂ 2021 ਵਿੱਚ ਇਹ ਏਸੀਪੀ ਖਤਮ ਕੀਤਾ ਗਿਆ ਸੀ ਇੱਕ ਸਿੰਪਲ ਲੈਟਰ ਨਾਲ ਕੀਤਾ ਗਿਆ ਸੀਗਾ ਅਸੀਂ ਇਹ ਮੰਗ ਕਰਦੇ ਹਾਂ ਜੇ ਇਹ ਇੱਕ ਲੈਟਰ ਨਾਲ ਬੰਨ ਕੀਤਾ ਜਾ ਸਕਦਾ ਇੱਕ ਲੈਟਰ ਨਾਲ ਬਹਾਲ ਵੀ ਕੀਤਾ ਜਾ ਸਕਦਾ ਹੈ ਸਾਡੀਆਂ ਮੰਗਾਂ ਨੂੰ ਨਾ ਪੂਰਾ ਹੁੰਦੇ ਉਸ ਦੇਖਦੇ ਸੂਰਤ ਵਿੱਚ ਸਾਡੀ ਐਸੋਸੀਏਸ਼ਨ ਵੱਲੋਂ ਇਹ ਹੜਤਾਲ ਨੂੰ ਹੋਰ ਇੰਟੈਂਸੀਫਾਈ ਕੀਤਾ ਹੈ ਅਣਮੁੱਠੇ ਸਮੇਂ ਨਹੀਂ ਕੀਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਰੋਜ਼ ਵੀ ਰੂਮ ਮੀਟਿੰਗ ਕਰਾਂਗੇ ਜਿਹਦੇ ਵਿੱਚ ਸੋਮਵਾਰ ਤੋਂ ਬਾਅਦਾਂ ਦੀ ਅਸੀਂ ਨੀਤੀ ਤਿਆਰ ਕਰਕੇ ਤੁਹਾਨੂੰ ਜਾਣੂ ਕਰਾਵਾਂਗੇ ਸਾਡੀਆਂ ਮੰਗਾਂ ਨੇ ਜੀ ਜਿੱਦਾਂ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਡਾਕਟਰਾਂ ਦੀ ਘਾਟ ਕਾਰਨ साहत ढांचा बहुत दावा डाउल हो चुका है पचवंजा प्रतिशत एम बी बी एस डाक्टर की घाट है सतवंजा प्रतिशत प्रतिशत स्पैशलिस्ट डाक्टर की घाट है इन्होंने डाक्टर की घाट करके जो स्पैशलिस्ट ने अपना काम नहीं कर का पा रहे वो एमरजेंसी सेवा दे पा रहे लोगों को सेवा नहीं दे पा रहे ये सीट वजो यह होंगे है कि लोगे उत्ते निराश होने कभी कभी हमला होंगे करके बहुत आम हो गया है कि साढ़े उत्तर हमले आम हो गए हैं साग है both ACP and his doctor recruitment plus square ki wo sadeo tin manga mukne